ਆਪ ਅੱ- ਅੱਗੋਂ ਪਰ ਹੋ ਜਾਓ ਨਾ, ਮੇਰਾ ਫਰੇਮ ਨਾ ਨਾ ਖਰਾਬ ਕਰੋ ਭਾਜੀ।
ਕਰਕੇ ਉਹ ਖਰਾਬ ਕੀਤਾ। ਡੇਢ ਘੰਟੇ ਦੇ ਅਸੀਂ ਖੜੇ ਹਾਂ, ਤੁਹਾਡੇ ਸਾਹਮਣੇ ਖੜੇ ਹਾਂ।
ਆਹ, ਮੇਰਾ ਨਾ ਨਾ ਫਰੇਮ ਖਰਾਬ ਕਰੋ।
ਰੌਲਾ ਕੀ ਹੈ?
ਪ੍ਰਧਾਨ ਜੀ, ਜਾਂਦੇ ਆ ਭਰਾ, ਖੜ ਜਾ।
ਰੌਲਾ ਡੇਢ ਇਹ ਚਾਰ ਵਜੇ ਦੀ ਉਡੀਕ ਕਰ ਰਹੇ ਸੀ, ਗੈਰ ਹਾਜ਼ਰੀ ਲਾਉਣਾ ਚਾਹੁੰਦੇ ਸੀ ਵੀ ਸਾਡੇ ਕਾਉਂਸਲਰ ਪਹੁੰਚੇ ਹੀ ਨਹੀਂ। ਸਾਡੇ ਕਾਉਂਸਲਰ ਪਹੁੰਚੇ ਨਹੀਂ ਤੇ ਮੇਅਰ ਇਹਨਾਂ ਨੇ ਬਣਾ ਦੇਣਾ।
ਹੂੰ
ਆਹ ਹਾਲਾਤ ਸੀ ਤੁਹਾਡੇ ਸਾਹਮਣੇ ਹੈ ਯਾਰ, ਤੁਸੀਂ ਆਪ ਵੇਖਿਆ। ਜੇ ਜੇ ਮੇਰੀ ਕੋਈ ਗੱਲ ਗਲਤ ਹੈ ਤਾਂ ਦੱਸੋ।
ਪ੍ਰਧਾਨ ਜੀ, ਧੱ- ਧੱਕੇ ਵੀ ਮਾਰੇ ਗਏ, ਧੱਕੇ ਧੱਕੇ ਮਾਰੇ ਗਏ ਤੁਹਾਨੂੰ?
ਕਮਿਸ਼ਨਰ ਜੀ ਗੁਰਪ੍ਰੀਤ ਭੁੱਲਰ ਨੇ ਆਪ ਜਾਣਬੁੱਝ ਕੇ ਕਰਾਇਆ ਹੈ। ਸਾਰਾ ਕੁਝ ਕਮਿਸ਼ਨਰ ਦੀ ਦੇਖ ਰੇਖ ਚ ਹੋਇਆ ਹੈ। ਜਾਣਬੁੱਝ ਕੇ ਪੁਲਿਸ ਦੇ ਮੁਲਾਜ਼ਮਾਂ ਨੇ ਸਾਨੂੰ ਖਰਾਬ ਕੀਤਾ। ਮੈਂ ਤੇ ਬਾਜਵਾ ਸਾਹਿਬ, ਸੋਨੀ ਸਾਹਿਬ, ਅਸੀਂ ਬੱਸ 'ਚ ਬੈਠ ਕੇ ਆਏ ਹਾਂ। ਸਾਨੂੰ ਕਿਹਾ ਬੱਸ 'ਚ ਆਇਡੈਂਟੀਫਾਈ ਕਰਕੇ ਅਸੀਂ ਭੇਜ ਦਿੰਦੇ ਹਾਂ। ਅਸੀਂ ਕਿਹਾ ਭੇਜੋ। ਪੌਣੇ ਘੰਟੇ ਦੀ ਬੱਸ ਤੁਸੀਂ ਦੇਖਿਆ ਇੱਥੇ ਖੜੀ ਹੈ। ਮਕਸਦ ਹੈ ਕੀ ਹੈ? ਬੀਜੇਪੀ ਦੇ ਕਾਉਂਸਲਰ ਆਏ, ਉਹਨਾਂ ਨੂੰ ਵੀ ਰੋਕੀ ਰੱਖਿਆ, ਬੀਬੀਆਂ ਨੂੰ। ਮਕਸਦ ਇਹ ਸੀ ਵੀ ਚਾਰ ਵੱਜਣਗੇ, ਗੈਰ ਹਾਜ਼ਰੀ ਲੱਗ ਜੂਗੀ ਤੇ ਅਸੀਂ ਕਵਾਂਗੇ ਗੈਰ ਹਾਜ਼ਰ ਹੋ ਗਏ। ਇਹ ਹੁਣ ਅਸੀਂ ਸਾਰੇ ਜਾਣੇ ਲੜ ਕੇ ਅੰਦਰ ਜਿਹੜਾ ਇਹਨਾਂ ਨੂੰ ਟਪਾਇਆ, ਮੈਂ, ਬਾਜਵਾ ਸਾਹਿਬ, ਸੋਨੀ ਸਾਹਿਬ, ਬਲਾਰੀਆ ਸਾਹਿਬ।
ਸਰ, ਸਰਟੀਫਿਕੇਟ ਨਹੀਂ ਦੇਖੇ, ਜਿਹੜੀ ਫੋਟੋ ਰਹਿ ਕੇ ਆਏ ਸੀਗੇ ਨਾਲ ਪੋਸਟਰ ਵਾਲੀ, ਉਹ ਵੇਖ ਕੇ ਅੰਦਰ ਭੇਜ ਰਹੇ।
ਬੇਸਿਕਲੀ ਇਹਨਾਂ ਨੇ ਟਾਈਮ ਡਿਲੇ ਕਰਨਾ ਚਾਹੁੰਦੇ, ਇਹਨਾਂ ਦੀ ਮਜਬੂਰੀ ਹੈ। ਹਾਈ ਕੋਰਟ ਨੇ ਕਿਹਾ ਕਿ ਚੁਣਾਵ ਕਰਾਓ, ਨਹੀਂ ਤਾਂ ਕਮਿਸ਼ਨਰ ਵੀ ਦਾਖਲ ਕਰਾਇਆ ਹੋਇਆ ਇਹਨਾਂ ਨੇ। ਸੋ ਜਾਣ ਬੁੱਝ ਕੇ ਇਹਨਾਂ ਨੇ ਆ ਜਿਹੜਾ ਕੰਮ ਕੀਤਾ ਡਿਲੇ ਵਾਲਾ, ਹਜੇ ਪਤਾ ਨਹੀਂ ਅੰਦਰ ਇਹਨਾਂ ਨੇ ਕੀ ਕਰਨਾ। ਸਾਨੂੰ ਇਹਨਾਂ ਤੇ ਬਿਲਕੁਲ ਵਿਸ਼ਵਾਸ, ਔਰ ਖਾਸ ਕਰਕੇ ਪੁਲਿਸ ਕਮਿਸ਼ਨਰ ਤੇ।
ਹੁਣ ਕਿੰਨੇ ਕੌਂਸਲਰ ਤੁਹਾਡੇ ਗਏ ਆ ਜੀ ਅੰਦਰ? ਕਿੰਨੇ ਕੌਂਸਲਰ ਚਲੇ ਗਏ ਪ੍ਰ- ਪ੍ਰਧਾਨ ਜੀ? ਹੂੰ
ਸਾਨੂੰ ਲੱਗਦਾ ਪੁਲਿਸ ਕਮਿਸ਼ਨਰ ਬੜਾ ਭੋਲਾ ਭਾਲਾ, ਬਟ ਨਹੀਂ ਹੈ।
ਅੱਜ ਕੋਰਟ ਦਾ ਆਰਡਰ ਵੀ ਆਇਆ ਸੀਗਾ ਸਾਹਿਬ, ਕੋਰਟ ਦਾ ਆਰਡਰ ਵੀ ਆਇਆ, ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਕਰਦੇ ਚਾਂਦ ਜੀ, ਮੇਰਾ ਕਿਉਂ ਕਰ
ਪ੍ਰਧਾਨ ਜੀ, ਪ੍ਰਧਾਨ ਜੀ, ਕਿੰਨੇ, ਬਾਜਵਾ ਸਾਹਿਬ, ਕਿੰਨੇ ਕੌਂਸਲਰ?
ਗੱਲ ਇਸ ਤਰ੍ਹਾਂ ਹੈ ਕਿ ਸਰਕਾਰ ਦੀ ਨੀਅਤ ਨੀਅਤ ਤੁਹਾਨੂੰ ਪਤਾ ਹੈ। ਅਜੇ ਇਸ ਤੋਂ ਵੀ ਕਮਿਸ਼ਨ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਟ ਦੇ ਨੇ, ਉਹਨਾਂ ਨੇ ਇੱਥੋਂ ਵੀ ਅਜੇ ਮੀਲ ਤੁਰ ਕੇ ਜਾਣਾ। ਇੱਥੋਂ ਦਾ ਪੁਲਿਸ ਕਮਿਸ਼ਨਰ, ਇੱਥੋਂ ਦਾ ਪੁਲਿਸ ਦੇ ਲੋਕ, ਤੁਸੀਂ ਵੇਖੋ, ਇੱਥੇ ਸਾਰਿਆਂ ਨੂੰ ਪਤਾ। ਕੱਲੇ ਆਪ ਦੇ ਐਮਐਲਏਜ਼ ਆਏ ਨੇ, ਮੈਂਬਰਸ ਆਏ ਨੇ, ਉਹ ਸਾਰਿਆਂ ਨੂੰ ਅੰਦਰ ਤੋਰ ਦਿੱਤਾ ਗਿਆ, ਬਾਕੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਇੱਥੇ ਨਾ ਹੁੰਦੀ ਤੇ ਅੱਜ ਹੀ ਇਹਨਾਂ ਕਹਿਣਾ ਬੰਦੇ ਨਹੀਂ ਸੀ ਪਹੁੰਚੇ। ਹੁਣ ਅੰਦਰ ਘੱਲੇ ਨੇ, ਇਹ ਵੀ ਨਹੀਂ ਪਤਾ ਕਿ ਹੁਣ ਅੰਦਰ ਕੀ ਹੁੰਦਾ। ਉਹ ਸੋ ਇਹ ਮੈਂ ਸਮਝਣਾ ਸਾਰਿਆਂ ਨਾਲੋਂ ਮਾੜੀ ਹਰਕਤ ਹੈ। ਕੱਲ ਤੁਸੀਂ ਵੇਖੋ ਡਾਕਟਰ ਅੰਬੇਦਕਰ ਸਾਹਿਬ ਤੇ ਕੀ ਹੋਇਆ, ਜਿਹੜੇ ਨਿਰਮਾਤਾ ਨੇ ਕਨਸਟੀਟਿਊਸ਼ਨ ਦੇ, ਇਸ ਕਨਸਟੀਟਿਊਸ਼ਨ ਤੇ ਫੇਥ ਹੈ ਇਹਨਾਂ ਨੂੰ, ਨਾ ਕੇਜਰੀਵਾਲ ਨੂੰ ਨਾ ਭਗਵੰਤ। ਉਹ ਇਹ ਐਕਚੁਅਲ ਦੇ ਵਿੱਚ ਇਲੈਕਸ਼ਨ ਹਾਰ ਤੁਹਾਡੇ ਸਾਹਮਣੇ ਹੈ, ਸਾਰੀ ਪ੍ਰੈਸ ਤੁਸੀਂ ਇੱਥੇ ਬੈਠੇ ਹੋ।
ਪੰਜਾਬ ਸਰਕਾਰ
ਉਹ
ਬਾਜਵਾ ਸਾਹਿਬ, ਹੁਣ ਕੌਂਸਲਰ ਤੁਹਾਡੇ ਅੰਦਰ ਗਏ ਆ, ਕੀ ਉਮੀਦ ਹੈ, ਕੀ ਲੱਗਦਾ ਤੁਹਾਨੂੰ?
ਮੁਰਦਾਬਾਦ, ਮੁਰਦ।
ਲੱਗਦਾ ਤੇ ਜੇ ਅੰਦਰ ਇਲੈਕਸ਼ਨ ਫੇਰ ਹੋਈ ਤੇ ਫੇਰ ਇਹ ਜਿੱਤੇ ਆ, ਲੱਗਦਾ ਤੇ ਬਾਹਰੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ।
ਹੂੰ
ਜੇ ਤੇ ਆਪ ਦੇ ਕੋਲ ਬੰਦੇ ਹੁੰਦੇ, ਮੈਜੋਰਟੀ ਹੁੰਦੀ ਤੇ ਕਿਸੇ ਨੂੰ ਰੋਕਦਾ ਹੀ ਨਾ, ਇਹ ਤੇ welcome ਕਰਦੇ ਗਿਆ ਉਹ ਜੀ।
ਹੂੰ
ਇਹ ਤਾਂ ਬਕਾਇਦਾ ਤੌਰ ਕੰਸੀਡ ਕਰ ਗਏ ਨੇ ਆਪਣੀ ਡਿਫੀਟ ਨੂੰ, ਆਪਣੀ ਇਹਨਾਂ ਨੂੰ ਪਤਾ ਹੈ ਕਿ ਹਾਰਦੇ ਨੇ। ਹੁਣ ਅੰਦਰੋਂ ਕੋਈ ਨਾ ਕੋਈ ਬਾਈ ਇਲੈਕਸ਼ਨ ਜਿਸ ਤਰ੍ਹਾਂ ਫਗਵਾੜੇ ਹੋਈ ਹੈ, ਸਾਨੂੰ ਪੂਰਨ ਆਸ ਹੈ ਕਿ ਜਦੋਂ ਨੰਬਰ ਅੰਦਰ ਪੂਰੇ ਹੋ ਗਏ, ਇਹਨਾਂ ਨੇ ਉਸ ਟਾਈਮ ਇਹਨੂੰ ਪੋਸਟਪੋਨ ਕਰ ਦਿੱਤਾ।
ਪਹਿਲੇ ਗੇਟ ਤੇ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਕਮਿਸ਼ਨਰ ਜਿਹੜਾ ਆਪ ਜਿਹੜਾ ਇਸ ਟਾਈਮ ਜਿਹਨੇ ਇਲੈਕਸ਼ਨ ਕਰਵਾਉਣੀ ਹੈ, ਉਹ ਫੋਰਟਿਸ ਹਸਪਤਾਲ ਦਾਖਲ ਹੋਇਆ। ਅਸੀਂ ਪੁੱਛਿਆ ਡਾਕਟਰ ਨੂੰ ਕੀ ਗੱਲ ਹੋਈ ਹੈ, ਕਹਿੰਦੇ ਇਹਨੂੰ ਕਾਂਬਾ ਛਿੜਿਆ। ਗੁਰਪ੍ਰੀਤ ਸਿੰਘ ਔਲਖ ਨਹੀਂ, ਆ ਜਿਹੜਾ ਵੀ ਹੈ ਸੇਖੜੀ ਕੇ ਕੌਣ ਹੈ ਸੇਖੜੀ, ਹੁਣ ਉਹਨੂੰ ਕਾਂਬਾ ਛਿੜ ਗਿਆ। ਹੁਣ ਇਹਨਾਂ ਦੇ ਕਾਂਬੇ ਦਾ ਇਲਾਜ ਕੀ ਕਰੀਏ? ਸੋ ਇਸ ਕਰਕੇ let us see.
ਹੋਰ ਕਿੱਥੇ ਕਰੀਏ ਜੀ, ਦੱਸੋ?
ਸੀਪੀ ਸਾਹਿਬ, ਆਰੋਪ ਲੱਗੇ ਆ, ਸੀਪੀ ਸਾਹਿਬ, ਆਰੋਪ ਲੱਗੇ, ਧੱਕੇ ਮਾਰੇ ਗਏ ਆ, ਕਹਿ ਕਹਿ ਰਹੇ ਨੇ।
ਯਾਰ ਇੱਕ ਮਿੰਟ, ਆਪਾਂ ਨੂੰ ਇਹ- ਮੈਂ ਆਪਾਂ let's conduct the election. ਆਪਾਂ ਇੱਕ ਮਿੰਟ ਸਰ, ਤੁਸੀਂ ਕਾਈਂਡਲੀ ਇੱਧਰ ਆਓ। ਚਲੇ ਗਏ ਸਰ। ਸਰ, ਤੁਸੀਂ ਥੋੜਾ ਅਲਾਉਡ ਹੋ ਜੀ ਅੰਦਰ।
ਤਾਂ ਹੀ ਅੰਦਰ ਗਏ ਕਿੱਥੋਂ?
ਅੰਦਰ ਆਪਾਂ ਡੇਟ ਹੁਣ ਡਿਵੀਜ਼ਨਲ ਕਮਿਸ਼ਨਰ ਨੇ ਆਉਣਾ ਤਾਂ ਹੀ ਇਲੈਕਸ਼ਨ ਹੋਣੀ। ਇਹਨੂੰ ਖਾਲੀ ਕਰ ਦਿਓ ਯਾਰ ਪਲੀਜ਼।
ਭਾਜੀ, ਮੋਬਾਈਲ ਪਿੱਛੇ ਕਰੋ ਲਾਲਾ ਜੀ।
ਅਸੀਂ ਅੰਦਰ ਜਾ ਰਹੇ, ਅੰਦਰ ਸਾਈਡ ਅੰਦਰ ਜਾ ਰਹੇ ਆ,
ਸਰ ਪਲੀਜ਼। ਕਿਲੋਮੀਟਰ ਅੱਗੇ ਆ। ਤੁਸੀਂ ਸਰ ਗੇਟ ਤਾਂ ਛੱਡੋ ਨਾ ਯਾਰ, ਗੇਟ ਕਰੋ ਅੰਦਰ। ਗੇਟ ਕਲੀਅਰ ਕਰੋ।
ਤੋਂ ਬਾਅਦ ਕਾਂਗਰਸ ਲੀਡਰਸ਼ਿਪ ਨੂੰ
ਆ ਯਾਰ, ਆ ਭਾਈ ਸਾਹਿਬ, ਰਸਤਾ ਛੱਡ ਦੋ। ਆ ਯਾਰ, ਰਸਤਾ ਛੱਡ ਦੋ। ਇੱਧਰ ਇੱਧਰ ਆ ਭਾਈ ਸਾਹਿਬ, ਆਪਣੇ ਇੱਥੇ ਆ, ਇੱਥੇ ਲਾਓ, ਇੱਧਰ ਲਾਓ।